ਅੱਜ ਕੱਲ੍ਹ ਜਿਹੜਾ ਹੈ ਮਾਹੌਲ ਬਣਿਆ ਹੋਇਆ ਹੈ, ਉਹਦੇ ਵਿੱਚ ਇਹ ਹੈ ਕਿ ਭਾਈ ਸਾਰਾ ਜਿਹੜਾ ਕਾਰੋਬਾਰ ਹੈ, ਸਾਰਾ ਜਿਹੜਾ ਸਿੰਘਾਸਣ ਹੈ ਫੋਨ ਦਾ, ਉਹ ਵੀਡੀਓਜ਼ 'ਤੇ ਟਿਕਿਆ ਹੋਇਆ, ਰੀਲਾਂ 'ਤੇ ਟਿਕਿਆ ਹੋਇਆ ਅਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਮਿੰਟਾਂ ਸਕਿੰਟਾਂ 'ਚ ਕਿੰਨੀਆਂ ਕੁ ਟਪਾ ਦਿੰਦੇ ਹਾਂ, ਕਿੰਨੀਆਂ ਕੁ ਵੇਖ ਲੈਂਦੇ ਹਾਂ।
ਹੂੰ ਹੂੰ ਜੀ
ਪਰ ਕਿਤੇ ਨਾ ਕਿਤੇ ਹੁਣ ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਣਾ ਕਿ ਭਾਈ ਕਿਹੜੀ ਵੀਡੀਓ ਨਹੀਂ ਦੇਖਣੀ। ਕੇਸ ਵੀ ਹੋ ਸਕਦਾ, ਕੋਈ ਸਮੱਸਿਆ ਵੀ ਪੈ ਸਕਦੀ ਹੈ ਅਤੇ ਜੇਲ੍ਹ ਵੀ ਦੇਖਣੀ ਪੈ ਸਕਦੀ ਹੈ ਨਾ।
ਜੀ।
ਇਹ ਕਿਹੜੀ ਵੀਡੀਓ ਦੀ ਗੱਲ ਹੋ ਰਹੀ ਹੈ ਜਿਹੜੀ ਭਾਈ ਕਹਿੰਦੇ ਨਾ ਰੱਖਣੀ ਹੈ, ਨਾ ਸ਼ੇਅਰ ਕਰਨੀ ਹੈ ਅਤੇ ਨਾ ਭਾਈ ਵੇਖਣੀ ਹੈ?
ਸਭ ਗੱਲ ਇਹ ਆ ਕਿ ਜਿਸ ਤਰ੍ਹਾਂ ਆਪਾਂ ਦੇਖੀਏ ਤਾਂ ਉੱਨੀ ਸੌ ਚੁਰਾਨਵੇਂ ਤੋਂ ਬਾਅਦ ਸਮਾਰਟਫੋਨ ਅੱਗੇ ਵੱਧਦਾ, ਉਹਦੀ ਇੱਕ ਜਰਨੀ ਹੈ ਨਾ।
ਜੀ।
ਹੁਣ ਦਿੱਕਤ ਕੀ ਹੈ ਸਾਹਿਬ ਕਿ ਮੈਂ ਇੱਕ ਬਹੁਤ ਵੱਡੇ ਨਾ ਮਾਹਰ ਦਾ ਵਿਚਾਰ ਪੜ੍ਹ ਰਿਹਾ ਸੀ, ਉਹ ਕਹਿੰਦਾ ਕਿ ਦੇਖੋ ਜਿਹੜਾ ਸਾਡਾ ਮਾਈਂਡ ਹੈ ਨਾ ਮਨੁੱਖੀ, ਉਹ ਇਸ ਟੈਕਨੋਲੋਜੀ ਵਾਸਤੇ ਨਹੀਂ ਸੀ ਬਣਿਆ, ਕਿਉਂਕਿ ਅਸੀਂ ਤੇ ਲੱਖਾਂ ਸਾਲ ਦੇ ਇੱਕ
ਹੂੰ। ਜੀ, ਲੰਬੇ ਸਫ਼ਰ ਤੋਂ।
ਸਫ਼ਰ ਤੋਂ ਆਏ ਆ ਨਾ, ਤਾਂ ਇਹ ਚੀਜ਼ਾਂ ਵਾਸਤੇ ਅਸੀਂ ਨਹੀਂ ਸੀ ਬਣੇ ਜਿਹੜੇ ਹਾਲ ਦੇ ਵੀਹ ਤੀਹ ਸਾਲਾਂ ਦੇ ਵਿੱਚ ਕਹਿ ਲਓ ਕਿ ਬਈ ਮਾਮਲੇ ਸਾਡੇ ਪੇਸ਼ ਪਏ ਨੇ।
ਜੀ। ਜੀ।
ਤੇ ਹੁਣ ਐਸੇ ਪੇਸ਼ ਪਏ ਨੇ ਕਿ ਇੱਕ ਦੋ ਸਾਲ ਦਾ ਕਾਕਾ ਜਾਂ ਕਾਕੀ ਹੈ ਜਿਹੜੇ, ਉਹ ਵੀ ਟੈਲੀਫੋਨ ਨੂੰ ਭੱਜ ਭੱਜ ਕੇ ਪੈਂਦੇ, ਉਹਨਾਂ ਨੂੰ ਵੀ ਲਾਈਟ ਲਿਸ਼ਕੋਰ ਜਿਹੜੀ ਹੈ ਨਾ ਉਹ ਖਿੱਚਦੀ ਆ।
ਪੈਂਦਾ, ਬਿਲਕੁਲ। ਖਿੱਚਦੀ ਹੈ, ਜੀ ਜੀ।
ਹੁਣ ਇਹਦੇ ਵਿੱਚ ਹਿਸਾਬ ਕਿਤਾਬ ਅੱਗੇ ਆ ਗਿਆ ਹੁਣ ਜਿਹੜਾ ਪੋਰਨ ਕੰਟੈਂਟ, ਉਹਦੇ ਤੇ ਕੱਲ ਸੁਣਵਾਈ ਹੁੰਦੀ ਆ।
ਹੂੰ। ਹੂੰ।
ਪਹਿਲੀ ਗੱਲ ਹੈ ਕਿ ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਨਾ ਉਹ ਇਸ ਤਰ੍ਹਾਂ ਵੀ ਸਾਈਬਰ ਫਰਾਡ ਦਾ ਸ਼ਿਕਾਰ ਹੋ ਜਾਂਦੇ ਆ, ਕਿਉਂਕਿ ਦੇਖੋ ਜਿੰਨੀਆਂ ਵੀ ਕਲਿੱਕਾਂ ਵੱਜਦੀਆਂ ਨੇ ਪਰ ਸੈਕਿੰਡ 'ਚ, ਵੈਸੇ ਜੇ ਮੈਂ ਤੁਹਾਨੂੰ ਦੱਸਣ ਚਲੇ ਜਾਵਾਂ ਕਿਤੇ ਨਾ ਕਿਤੇ ਬਈ ਇਹਦੇ 'ਚ ਕੋਈ ਸ਼ੱਕ ਵੀ ਨਹੀਂ, ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਨੇ ਦੇਖਿਆ ਹੁੰਦਾ ਕਿਤੇ ਨਾ ਕਿਤੇ ਇਹ ਕੰਟੈਂਟ।
ਜੀ। ਹੂੰ ਹੂੰ ਬਿਲਕੁਲ।
ਸਾਡੇ ਟਾਈਮ 'ਚ ਵੀ ਸੀ ਆਰ ਲਿਆਏ ਜਾਂਦੇ ਸੀਗੇ, ਲੁਕ ਲੁਕ ਕੇ ਰਾਤ ਨੂੰ ਫਿਲਮਾਂ ਦੇਖੀਆਂ ਜਾਂਦੀਆਂ ਸੀ।
ਹੂੰ। ਜੀ ਜੀ।
ਸਿੱਧਾ ਹਿਸਾਬ ਹੈ, ਮੇਰੇ ਕੋਲ ਨਾ ਉਹ ਪਤਾ ਕਿ ਉਹ ਲਾਗ ਲਪੇਟ ਜੀ ਵਾਲੀ ਗੱਲ ਨਹੀਂ ਹੁੰਦੀ, ਠੀਕ ਹੈ ਨਾ ਸਰ?
ਓ ਨਹੀਂ, ਸਹੀ ਹੈ ਜੀ, ਜੋ ਇਹ ਸੱਚ ਹੈ, ਸਮਾਜ ਦਾ ਇਹ ਸੱਚ ਹੈ।
ਅਸੀਂ ਹਾਂ ਜੀ, ਤਾਂ ਸਮਾਜ ਦਾ ਇਹੀ ਤੇ ਸੱਚ ਹੈ ਕਿ ਜਿਹੜੀਆਂ ਸਭ ਤੋਂ ਜ਼ਿਆਦਾ ਕਲਿੱਕਾਂ ਵੱਜਦੀਆਂ ਸ਼ਾਇਦ ਭਾਰਤ ਤੇ ਪਾਕਿਸਤਾਨ ਚੋਂ ਵੱਜਦੀਆਂ ਨੇ ਉਹਦੇ ਤੇ।
ਜੀ। ਹੂੰ ਹੂੰ। ਬਿਲਕੁਲ।
ਤੇ ਜਿਹੜਾ ਮਤਲਬ ਕਿ ਉਹ ਸਾਰਾ ਧੰਦਾ ਹੈ ਉਹ ਕੁਝ ਬੰਦਿਆਂ ਨੇ ਕਹਿ ਲਓ ਵੈਬਸਾਈਟ ਦਾ ਧੰਦਾ ਖਾਸ ਤੌਰ ਤੇ ਜਿਵੇਂ YouTube ਸੀਗਾ, YouTube ਦੇ ਬਰੋਬਰ ਲਿਆਂਦਾ ਉਹਨਾਂ ਨੇ, ਟਿਊਬ ਸਿਸਟਮ ਲਿਆਂਦਾ, ਫਿਰ ਹੌਲੀ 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 ਤੁਸੀਂ ਦੇਖੋਗੇ ਤਾਂ ਵੈਬਸਾਈਟ ਆਈਆਂ, ਤਾਂ ਉਹਨਾਂ ਨੇ ਇੰਨਾ ਕੰਟੈਂਟ ਕਰ ਦਿੱਤਾ, ਵਾਧੂ ਇੰਨਾ ਕੰਟੈਂਟ ਕਰ ਦਿੱਤਾ ਕਿ ਈਜ਼ੀਲੀ ਜਿਹੜਾ ਹੈ ਨਾ ਕੋਈ ਵੀ ਬੰਦਾ ਉਸ ਕੰਟੈਂਟ ਤੱਕ ਪਹੁੰਚ ਜਾਂਦਾ ਹੈ।
ਜੀ ਜੀ ਜੀ। ਹੂੰ ਹੂੰ ਹੂੰ। ਹੂੰ। ਜੀ। ਪਹੁੰਚ ਜਾਂਦਾ ਜੀ।
ਇੱਕ ਵਿਵਾਦ ਉਹਦੇ ਤੇ ਵੀ ਆ ਕਿ ਕੀ ਇੰਡੀਆ 'ਚ ਪੋਰਨ ਕੋਈ ਬੰਦਾ ਵੇਖ ਸਕਦਾ ਜਾਂ ਆਪਣੇ ਫੋਨ 'ਚ ਰੱਖ ਸਕਦਾ।
ਹੂੰ।
ਦੇਖੋ ਉਹਦੇ 'ਚ ਕੀ ਆ ਕਿ ਕੁਝ ਲੋਕ ਸਾਈਬਰ ਫਰਾਡ ਦਾ ਸ਼ਿਕਾਰ ਹੁੰਦੇ ਆ।
ਜੀ।
ਜਿਵੇਂ ਤੁਸੀਂ ਕੁਝ ਐਸੀਆਂ ਵੈਬਸਾਈਟ ਤੇ ਜਾ ਕੇ ਐਂਟਰੀ ਮਾਰਦੇ ਹੋ, ਤਿਵੇਂ ਕੁਝ ਉਹਨਾਂ ਦਾ ਹੋਏਗਾ ਕੋਈ ਡਾਟਾ ਸ਼ੇਅਰਿੰਗ ਵਾਲਾ ਹਿਸਾਬ ਕਿਤਾਬ, ਤਿਵੇਂ ਤੁਹਾਨੂੰ ਕੋਈ ਅਲਰਟ ਆ ਗਿਆ ਜਾਂ ਤੁਸੀਂ ਤੁਹਾਨੂੰ ਐ ਲੱਗੇਗਾ ਕਿ ਯਾਰ ਇਹ ਤੇ ਇੰਡੀਅਨ ਕੋਈ ਏਜੰਸੀ ਦਾ ਆ ਗਿਆ, ਫਸ ਗਏ ਵੀ ਤੁਸੀਂ ਐਦਾਂ ਕੀਤਾ ਉੱਦਾਂ ਕੀਤਾ, ਤਾਂ ਮਤਲਬ ਕਿ ਉਹ ਗਾਂਹ ਦੀ ਗਾਂਹ ਚੱਲ ਪੈਂਦਾ ਕੰਮ।
ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ।
ਤਾਂ ਕਈ ਵਾਰ ਇਸ ਤਰ੍ਹਾਂ ਦੇ ਵੀ ਮਾਮਲੇ ਇੰਡੀਆ 'ਚੋਂ ਆਇਆ। ਦੂਜੀ ਗੱਲ ਇਹ ਹੈ ਕਿ ਤੁਸੀਂ ਇਕਲਾਪੇ 'ਚ ਆਪਦੀ ਪ੍ਰਾਈਵੇਟ ਜ਼ਿੰਦਗੀ 'ਚ ਕਿਤੇ ਦੇਖ ਰਹੇ ਹੋ, ਬਾਲਗ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ ਸਾਹਿਬ।
ਹੂੰ ਜੀ। ਹੂੰ।
ਤੁਸੀਂ ਆਪਣੇ ਫੋਨ 'ਚ ਰੱਖੀ ਫਿਰਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ।
ਜੀ ਜੀ।
ਪਰ ਮਸਲਾ ਜਿਹੜਾ ਹੈ ਉਹ ਕੱਲ ਤੈਅ ਹੋਇਆ, ਕਿਉਂਕਿ ਇੱਥੇ ਇੱਕ ਸਾਹਿਬ ਇਹ ਮਸਲਾ ਬਣਿਆ ਸੀਗਾ ਕਿ ਕਿਸੇ ਬੰਦੇ ਤੇ ਮੁਕੱਦਮਾ ਸੀਗਾ, ਮਤਲਬ ਕਿ ਜੋ ਚਾਈਲਡ ਪੋਰਨੋਗ੍ਰਾਫੀ ਹੈ ਉਹਨੂੰ ਲੈ ਕੇ, ਤਾਂ ਹਾਈ ਕੋਰਟ ਨੇ ਉਸ ਬੰਦੇ ਨੂੰ ਰਾਹਤ ਦਿੱਤੀ ਸੀਗੀ ਕਿ ਬਈ ਆਪਣੀ ਨਿੱਜੀ ਜ਼ਿੰਦਗੀ 'ਚ ਉਹ ਇਦਾਂ ਦੇਖ ਸਕਦਾ ਜਾਂ ਰੱਖ ਸਕਦਾ ਆਪਣੇ ਮੋਬਾਈਲ 'ਚ।
ਹੂੰ। ਜੀ। ਹੂੰ। ਜੀ ਜੀ। ਹੂੰ।
ਤਾਂ Supreme Court ਨੇ ਇਹਦੇ ਤੇ ਫਿਰ ਇੱਕ ਲੰਬੀ ਸੁਣਵਾਈ ਕੀਤੀ।
ਜੀ।
ਉਹਨਾਂ ਨੇ ਤੇ ਚਾਈਲਡ ਪੋਰਨੋਗ੍ਰਾਫੀ ਹੈ ਨਾ ਜਿਹੜੀ, ਉਹਦੇ ਤੇ ਵਿਆਖਿਆ ਕਿ ਇਹ ਸ਼ਬਦ ਵੀ ਜਿਹੜਾ ਹੈ ਨਾ ਪੋਰਨੋਗ੍ਰਾਫੀ, ਸ਼ਬਦ, ਮੈਂ ਪੋਰਨੋਗ੍ਰਾਫੀ ਕਹੀ ਨਾ, ਪੋਰਨੋਗ੍ਰਾਫੀ ਜਿਹੜੀ ਕਿ ਬਈ ਇਹ ਜਿਹੜੀ ਚਾਈਲਡ ਪੋਰਨੋਗ੍ਰਾਫੀ ਆ, ਇਹ ਸ਼ਬਦ ਵੀ ਇਸਤੇਮਾਲ ਨਹੀਂ ਕਰਨਾ।
ਜੀ ਜੀ। ਹੂੰ।
ਇਹਦੇ ਵਾਸਤੇ ਉਹਨਾਂ ਨੇ ਸ਼ਾਇਦ ਇੱਕ ਹੋਰ ਸ਼ਬਦ ਜਿਹੜਾ ਹੈ ਉਹ ਸੁਝਾਇਆ ਕਿ ਬਈ ਆਹ ਸ਼ਬਦ ਤੁਸੀਂ ਇਸਤੇਮਾਲ ਕਰੋ।
ਜੀ, ਕੁਛ ਚੀਜ਼ਾਂ ਹੀ ਅਟਰੈਕਟ ਕਰਦੀਆਂ ਨਾ ਲੋਕਾਂ ਨੂੰ, ਫਿਰ ਜਿਹੜੀ ਚੀਜ਼ ਤੋਂ ਰੋਕਿਆ ਜਾਂਦਾ ਉਧਰ ਫਿਰ ਜ਼ਿਆਦਾ ਜਿਵੇਂ।
ਤਾਂ ਹਾਂਜੀ, ਅੱਛਾ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਣਾ, ਅਬੋਹਰ ਦੇ ਲਾਗੇ ਇੱਕ ਪਿੰਡ ਆ, ਕੱਲ ਹੀ ਉੱਥੇ ਇੱਕ ਮੁਕੱਦਮਾ ਦਰਜ ਹੋਇਆ।
ਹੂੰ। ਜੀ। ਹੂੰ।
ਉਹਦੇ ਵਿੱਚ ਕੀ ਹੈ ਕਿ ਉਕਤ ਵਿਅਕਤੀ ਜਿਹੜਾ ਹੈ ਉਹ ਇਸ ਤਰ੍ਹਾਂ ਬੱਚਿਆਂ ਦੇ ਯਾਨੀ ਜਿਹੜੇ ਸੈਕਸ ਵਾਲੇ ਵੀਡੀਓ ਹੈ, ਕਿਉਂਕਿ ਇਹ ਇੱਕ ਰੈਕਟ ਹੈ ਬਹੁਤ ਵੱਡਾ ਇੰਟਰਨੈਸ਼ਨਲ, ਤਾਂ ਉਹ ਬੱਚਿਆਂ ਦੇ ਨਾਲ ਜੁੜਿਆ ਇਸ ਤਰ੍ਹਾਂ ਦਾ ਪੋਰਨ ਜਿਹੜਾ ਸੀਗਾ ਉਹ ਖਰੀਦੋ ਫਰੋਖਤ ਕਰਦਾ ਸੀਗਾ।
ਹੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ।
ਤਾਂ ਹੁਣ ਕਿਉਂਕਿ ਇੱਥੇ ਨਾਲ ਦੀ ਨਾਲ ਤੁਸੀਂ ਹੁਣ ਜਦੋਂ ਵੀ ਕਿਸੇ ਵੈਬਸਾਈਟ ਤੇ ਜਾਂਦੇ ਹੋ, ਤੁਹਾਨੂੰ ਪਤਾ ਤੁਹਾਡਾ ਅੱਜ ਕੱਲ੍ਹ E-Mail ਹੈ ਜਿਹੜਾ ਉਹਦੇ 'ਚ ਹੁੰਦਾ ਬਥੇਰਾ ਕੁਛ, ਆਈ ਆਈ ਪੀ ਐਨ ਐਡਰੈਸ ਹੁੰਦਾ, ਉਹ ਸਾਰਾ ਕੁਛ ਆਈ ਪੀ ਐਡਰੈਸ ਹੁੰਦਾ ਹੈ ਨਾ ਤੁਹਾਡਾ, ਤੇ ਉਹ ਸਾਰਾ ਕੁਛ ਯਾਨੀ ਬਹੁਤ ਜਲਦੀ ਲੱਭਿਆ ਜਾਂਦਾ ਹੈ, ਤਾਂ ਤੁਸੀਂ ਕਿਹੜਾ ਉਹ ਇਸਤੇਮਾਲ ਕਰ ਰਹੇ ਹੋ ਵਗੈਰਾ ਵਗੈਰਾ।
ਬਿਲਕੁਲ ਜੀ। ਫੋਨ ਫੋਨ ਚੱਲਦੇ E-Mail ਨਾਲ ਸਾਰਾ ਕੁਛ। ਜੀ। ਹੂੰ ਹੂੰ ਹੂੰ।
ਤਾਂ ਬਾਈ ਉਹ ਹਿਸਾਬ ਕਿਤਾਬ ਹੋਇਆ ਕਿ ਉਹਨੂੰ ਚੱਕ ਲਿਆ ਕੱਲ੍ਹ ਅਬੋਹਰ ਪੁਲਿਸ ਨੇ।
ਹੂੰ। ਜੀ। ਹੂੰ।
ਤਾਂ ਇਹ ਹਿਸਾਬ ਕਿਤਾਬ ਆ ਕਿ Supreme Court ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਭਾਈ ਤੁਸੀਂ ਨਾ ਤੇ ਇਹ ਜਿਹੜੀ ਚਾਈਲਡ ਪੋਰਨੋਗ੍ਰਾਫੀ ਆ ਇਹਨੂੰ ਰੱਖ ਸਕਦੇ ਹੋ, ਨਾ ਦੇਖ ਸਕਦੇ ਹੋ, ਨਾ ਸ਼ੇਅਰ ਕਰ ਸਕਦੇ ਹੋ।
ਜੀ। ਹੂੰ। ਹੂੰ। ਜੀ।
ਸਾਫ਼ ਹੈ, ਸਪਸ਼ਟ ਹੈ ਕਿ ਇਸ ਤਰ੍ਹਾਂ ਦਾ ਕੰਟੈਂਟ ਵੇਖਣਾ ਵੀ ਮਨਾ, ਰੱਖਣਾ ਵੀ ਮਨਾ।
ਬਿਲਕੁਲ।
ਜੇ ਵੇਖਣਾ ਤੇ ਰੱਖਣਾ ਮਨਾ ਹੈ ਤਾਂ ਇਹਦਾ ਮਤਲਬ ਕਿ ਸ਼ੇਅਰ ਕਰਨਾ ਵੀ ਮਨਾ।
ਸ਼ੇਅਰ ਕਰਨਾ ਵੀ ਮਨਾ, ਬਿਲਕੁਲ।
ਤਾਂ ਬਿਲਕੁਲ Supreme Court ਨੇ ਇਸ ਚੀਜ਼ ਨੂੰ ਬੰਦ ਕਰ ਦਿੱਤਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਤੇ ਜਿਸ ਫੋਨ 'ਚੋਂ ਬਿਲਕੁਲ ਜਿਸ ਫੋਨ 'ਚੋਂ ਇਹ ਬਰਾਮਦ ਹੋ ਗਿਆ ਉਹਦੇ ਤੇ ਬਹੁਤ ਸਖਤ ਕਹਿ ਲਓ ਕਿ ਐਕਸ਼ਨ ਹੋਏਗਾ।
ਔਰ ਇਹ ਬਹੁਤ ਵਧੀਆ ਫੈਸਲਾ ਵੀ ਹੈ ਮੈਨੂੰ ਲੱਗਦਾ ਨਾ। ਹੂੰ।
ਆ Supreme Court ਨੇ ਕੱਲ੍ਹ ਤੈਅ ਕਰ ਦਿੱਤਾ ਸੀਗਾ।
ਜੀ।
ਜੀ
ਨਹੀਂ ਬਿਲਕੁਲ, ਜੇ ਥੋੜ੍ਹਾ ਜਿਹਾ ਅਗਲੇ ਸਮਾਜ ਨੂੰ, ਅਗਲੀਆਂ ਪੀੜ੍ਹੀਆਂ ਨੂੰ ਬਚਾ ਕੇ ਰੱਖਣਾ ਤੇ ਮੈਨੂੰ ਲੱਗਦਾ ਇਹ ਬੜਾ ਜ਼ਰੂਰੀ ਹੈ।
ਜੀ ਜੀ
ਇੱਧਰ ਵਾਓ ਜੀ ਇਹਨਾਂ ਲਿਖਿਆ ਹੋਇਆ, ਦੱਸ ਰਹੇ ਨੇ ਕਿ ਕੈਨੇਡਾ ਦੇ ਵਿੱਚ ਬਹੁਤ ਸਖਤ ਐਕਸ਼ਨ ਲਿਆ ਜਾਂਦਾ ਹੈ ਜੇ ਕਿਸੇ ਦੇ ਫੋਨ ਦੇ ਵਿੱਚ।
ਹਾਂ, ਉੱਥੇ ਤੇ ਵੈਸੇ ਵੀ ਬੱਚਿਆਂ ਦੇ ਮਾਮਲੇ 'ਚ ਤਾਂ ਨਾ ਬਹੁਤ ਜ਼ਿਆਦਾ ਕਹਿ ਲਓ ਕਿ ਹੈ।
ਹੂੰ। ਬਲਵਿੰਦਰ ਜੀ ਕਹਿ ਰਹੇ ਨੇ ਕਿ ਬੱਚਿਆਂ ਦੇ ਨਾਲ ਜੁੜੀਆਂ ਹੋਈਆਂ ਜੇ ਕੋਈ ਕੰਟੈਂਟ ਇੱਦਾਂ ਦਾ ਦੇਖਦਾ ਤੇ ਭਾਈ ਉਹ ਮਾਈਂਡਸੈਟ ਵੀ ਉਹ ਉੱਦਾਂ ਦਾ ਹੋ ਜਾਂਦਾ ਬੰਦੇ ਦਾ, ਫਿਰ ਉਹ ਮੁੜ ਕੇ ਉੱਦਾਂ ਦੀਆਂ ਹਰਕਤਾਂ ਵੀ ਫਿਰ ਕਰਦਾ ਸਮਾਜ ਦੇ ਵਿੱਚ। ਜਦੋਂ ਆਪਾਂ ਦੇਖਦੇ ਹਾਂ ਛੇ ਛੇ ਸਾਲ ਦੀਆਂ ਬੱਚੀਆਂ ਨਾਲ ਜਦੋਂ ਦੁਸ਼ਕਰਮ ਹੁੰਦੇ ਆ ਨਾ।
ਜੀ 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 ਨਹੀਂ ਜੀ ਸਰ, ਬਿਲਕੁਲ।
ਜੀ।
ਅੱਗੇ ਆਪਾਂ ਦੇਖਿਆ ਕਿ ਇਹਨਾਂ ਚੀਜ਼ਾਂ ਦਾ ਨਾ ਬੜਾ ਭਿਆਨਕ ਰਿਜ਼ਲਟ ਨਿਕਲਦਾ ਹੈ ਕਿ ਇੱਕ ਨੇ ਗਿਆਰਾਂ ਬਾਰਾਂ ਸਾਲ ਦੇ ਬੱਚੇ ਨੇ ਆਪਣੀ ਭੈਣ ਨਾਲ ਕੀਤਾ ਘਰ 'ਚ ਹੀ, ਤੇ ਫਿਰ ਉਸ ਨੂੰ ਮਤਲਬ ਕਿ ਮਾਰ ਦਿੱਤਾ ਗਿਆ ਘਰ ਦੇ ਜੀਆਂ ਵੱਲੋਂ।
ਜੀ ਜੀ। ਹੂੰ ਹੂੰ ਹੂੰ। ਜੀ ਜੀ। ਕੱਲ੍ਹ ਦੀ ਆਪਾਂ ਖਬਰ ਕੀਤੀ ਮਿੰਟੂ, ਛੇ ਸਾਲ ਦੀ ਬੱਚੀ ਵਾਲਾ, ਉਹ ਤਾਂ ਇੱਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਨ੍ਹਾਂ ਦਾ ਸ਼ਾਇਦ ਮੁੱਢ ਜਾਂ ਆਧਾਰ ਜਿਹੜਾ ਉਹ ਫਿਰ ਐਂ ਵੱਜਦਾ ਇੱਥੋਂ ਹੀ ਹੈ ਨਾ।
ਜੀ ਜੀ ਬਿਲਕੁਲ।
ਜੀ। ਬਹੁਤ ਸਾਰੇ ਦੋਸਤ ਹੋਰ ਵੀ ਜੁੜ ਚੁੱਕੇ ਨੇ। ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ ਸਰਕਾਰ ਇਹਨਾਂ ਸਾਈਟਾਂ ਨੂੰ ਬੰਦ ਕਿਉਂ ਨਹੀਂ ਕਰਦੀ? ਸਰਕਾਰ ਦੀਆਂ ਸਾਰੀਆਂ ਕੁਝ ਚੀਜ਼ਾਂ ਰਲੀਆਂ ਮਿਲੀਆਂ ਵਿੱਚ ਹੁੰਦੀਆਂ ਨੇ, ਕਿਉਂਕਿ ਫਿਰ ਇਹ ਵੀ ਇੱਕ ਕੰਟੈਂਟ ਚੱਲਦੇ ਆ ਨਾ।
ਨਹੀਂ, ਜਿਹੜੀ ਜਿਹੜੀ ਇਸ ਤਰ੍ਹਾਂ ਦਾ ਕੰਟੈਂਟ ਹੈ, ਦੇਖੋ ਤਾਂ ਹੋ ਸਕਦਾ ਕਿ ਹੋਰ ਤਰੀਕਿਆਂ ਨਾਲ ਵੀ ਅੱਗੇ ਜਾਂਦਾ ਆਉਂਦਾ ਹੋਵੇ, ਕਿਉਂਕਿ ਬਹੁਤ ਡਾਰਕ ਨੈਟ ਵੀ ਹੈਗਾ ਨਾ ਆਪਣੇ ਵਿੱਚ, ਤੁਹਾਨੂੰ ਪਤਾ ਡਾਰਕ ਇੰਟਰਨੈਟ ਦਾ ਇੱਕ ਆਪਦਾ ਉਹ ਤਾਂ ਉੱਥੇ ਤਾਂ ਬਹੁਤ ਕੁਝ ਪਿਆ।
ਹਾਂ, ਇਹ ਵੀ ਹੋ ਸਕਦਾ ਜੀ। ਹੂੰ ਹੂੰ। ਉਹ ਤਾਂ ਇੱਕ ਬਹੁਤ ਵੱਡੀ ਜਿਵੇਂ ਕਹਿ ਲਓ ਉਹ ਹੈ ਇੱਕ ਤਰ੍ਹਾਂ ਨਾ ਜੀ।
ਹਾਂਜੀ ਹਾਂਜੀ, ਉਹ ਤਾਂ ਅਲੱਗ ਦੁਨੀਆ ਹੈ।
ਹੂੰ।
ਸੋ ਇਹ ਆ ਜਾਂਦਾ ਤੇ ਪਰ ਉਹ ਕੀ ਆ ਕਿ ਕਲਿੱਪਾਂ ਕਲੁੱਪਾਂ ਗਾਂਹ ਦੀ ਗਾਂਹ ਲੋਕ ਕੁਝ ਸ਼ੇਅਰ ਕਰਨ ਡੈ ਪੈਂਦੇ ਆ, ਉਹਨਾਂ ਵਾਸਤੇ ਚੇਤਾਵਨੀ ਹੈ ਜੀ।
ਬਿਲਕੁਲ ਬਿਲਕੁਲ। ਬਿਲਕੁਲ, ਜਗਜੀਤ ਜੀ ਕਹਿ ਰਹੇ ਨੇ ਕਿ ਸਰਕਾਰ ਚਾਹੇ ਤਾਂ ਪਾਬੰਦੀ ਲਾ ਸਕਦੀ ਹੈ, ਦੁਬਈ 'ਚ ਨੈੱਟ ਨਹੀਂ ਖੋਲ੍ਹ ਸਕਦੇ, ਨੈੱਟ 'ਤੇ ਖੋਲ੍ਹ ਨਹੀਂ ਸਕਦੇ ਆ ਸਾਈਟਾਂ ਕਹਿੰਦੇ।
ਅੱਛਾ ਜੀ, ਉਹ ਉੱਥੇ ਹਾਂ ਨਹੀਂ, ਇੰਡੀਆ 'ਚ ਵੀ ਲਾਈਆਂ ਹੋਈਆਂ ਨੇ ਕੁਝ ਸਾਈਟਾਂ ਜਿਹੜੀਆਂ ਪਾਬੰਦ ਨੇ, ਕੁਝ ਸਾਈਟਾਂ ਨੇ।
ਹੂੰ। ਜੀ।
ਹੁਣ ਤੁਸੀਂ ਦੇਖੋ ਨਾ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੰਨ ਲਓ ਉਹਨਾਂ ਦੀ ਇੱਕ ਸਾਈਟ ਤੁਸੀਂ ਪਾਬੰਦ ਕਰ ਦਿੱਤੀ ਇੰਡੀਆ, ਉਹ ਕੀ ਕਰਦੇ ਆ ਕਿ ਉਸੇ ਨਾਂ ਦੀ ਉਹਨੂੰ ਮਤਲਬ ਕਿ ਦੂਆ ਲਾ ਕੇ, ਤੀਆ ਲਾ ਕੇ, ਚੌਕਾ ਲਾ ਕੇ ਲੈ ਆਉਣਗੇ, ਫਿਰ ਕਿਵੇਂ ਕਰੋਗੇ, ਕਿੰਨੀਆਂ ਕੁ ਬੈਨ ਕਰੋਗੇ ਨਾ, ਕਿਉਂਕਿ ਤੁਹਾਡੇ ਇੱਥੇ ਵੇਖਣ ਵਾਲੇ ਬਹੁਤ ਜ਼ਿਆਦਾ ਨੇ ਨਾ।
ਹੂੰ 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 ਹੂੰ। ਬਿਲਕੁਲ, ਕਿੰਨੀਆਂ ਕੁ ਬੈਨ ਕਰੋਗੇ, ਸਹੀ ਗੱਲ। ਜੀ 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 ਜੀ। ਬਿਲਕੁਲ ਜੀ। ਮਿੰਟੂ ਜੀ, ਅ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ। ਕਹਿੰਦੇ ਕਿ ਕੁਝ ਘਟਨਾਵਾਂ ਹੋਈਆਂ ਨੇ, ਇੱਕ ਹੀ ਦਿਨ ਦੇ ਵਿੱਚ ਤਿੰਨ ਘਟਨਾਵਾਂ ਹੋਈਆਂ ਨੇ, ਪਰ ਕਹਿੰਦੇ ਉਹਨਾਂ ਦੇ ਜਿਹੜੇ ਨਤੀਜੇ ਹੈ ਉਹ ਰਲੇ ਮਿਲੇ ਜੇ ਲੱਗ ਰਹੇ ਆ, ਸੇਮ ਇਨਕਾਊਂਟਰ ਦੇ ਨਾਲ ਜੁੜੀ ਹੋਈ ਖਬਰ ਹੈ। ਕਿੱਥੋਂ ਦੀਆਂ ਖਬਰਾਂ ਨੇ ਜੀ?
ਜੀ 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 ਹਾਂ, ਵੀ ਪੀ ਐਨ ਜ਼ਰੀਏ ਵੇਖ ਲੈਂਦੇ ਬਿਲਕੁਲ, ਵਰਚੁਅਲ ਜਿਹੜਾ ਇਹ ਹੁੰਦਾ ਹੈ ਨਾ, ਤਾਂ ਤੁਹਾਨੂੰ ਪਤਾ ਹੀ ਹੈ ਕਿ ਇਸ ਤਰ੍ਹਾਂ ਦਾ ਬਣਾ ਲੈਂਦੇ ਨੇ ਬਹੁਤ ਸਾਰੇ।
ਹੂੰ ਹੂੰ।
ਹੁਣ ਤੇ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਇਸ ਤਰ੍ਹਾਂ ਦੇ ਵਾਂਟਡ ਬੰਦੇ ਆ, ਉਹ ਇਹਨਾਂ ਚੀਜ਼ਾਂ ਦਾ ਸਹਾਰਾ ਲੈਂਦੇ ਨੇ ਸਭ ਤੋਂ।
ਜੀ ਜੀ ਜੀ।
ਇਹ ਤਾਂ ਵਾਕਿਆ ਹੈ ਕਿ ਇੰਟਰਨੈਟ ਦੀ ਦੁਨੀਆ ਇੰਨਾ ਜ਼ਿਆਦਾ ਵਸੀਹ ਘੇਰਾ ਰੱਖਦੀ ਆ ਕਿ ਉਹਨੂੰ ਪਾਬੰਦ ਬਹੁਤ ਔਖਾ ਹੈ ਜੀ, ਬਹੁਤ ਔਖਾ।
ਜੀ ਜੀ ਜੀ। ਇਹ ਉਹ ਤਾਂ ਜਿਵੇਂ ਮੱਕੜੀ ਦਾ ਜਾਲਾ ਦਿਸ ਜਾਂਦਾ, ਇਹ ਜਾਲਾ ਤੇ ਦਿਸਦਾ ਵੀ ਨਹੀਂ।
ਜਿਹਨੇ ਦੇਖਣਾ ਉਹ ਫਿਰ ਉਹ ਇਸ ਜ਼ਰੀਏ ਵੀ ਬਿਲਕੁਲ ਦੇਖ ਸਕਦਾ। ਹਾਂਜੀ।
ਜੀ ਜੀ ਜੀ।